ਮੈਂ ਸਾਰੇ ਹੀ amritsar ਦੇ ਸਾਰੇ ਮੀਡੀਆ ਦੇ ਸਾਥੀਆਂ ਦਾ ਦਿਲੋਂ ਧੰਨਵਾਦ ਕਰਦਾ ਕਿ ਆਪ ਸਭ ਸਾਡੀ ਇਹ ਪ੍ਰੈਸ ਕਾਨਫਰੰਸ ਕਰਨ ਲਈ ਇੱਥੇ ਪਹੁੰਚੇ ਹੋ। ਆਪ ਸਭ ਜਾਣਦੇ ਹੋ ਕਿ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਦੀ 350 ਸਾਲਾ ਸ਼ਹਾਦਤ ਦੀ ਸ਼ਤਾਬਦੀ ਦੇ ਲਈ ਪਿਛਲੇ ਕਈ ਮਹੀਨਿਆਂ ਤੋਂ ਤਿਆਰੀਆਂ ਕਰ ਰਹੇ ਹਾਂ। ਪਿਛਲੇ ਦਿਨਾਂ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੇ ਪੰਜਾਬ ਦੇ ਸਾਰੇ ਸੰਤਾਂ, ਮਹਾਂਪੁਰਖਾਂ, ਸੰਪਰਦਾਵਾਂ, ਨਿਹੰਗ ਸਿੱਖ ਜਥੇਬੰਦੀਆਂ, ਸਿੱਖ ਸਕਾਲਰਸ ਦੇ ਨਾਲ ਵੀ ਇੱਕ ਲੰਬੀ ਮੀਟਿੰਗ ਕੀਤੀ ਤੇ ਸਾਰਾ ਜੋ ਪਲਾਨ ਜੋ ਪੰਜਾਬ ਸਰਕਾਰ ਨੇ ਬਣਾਇਆ, ਉਹਦੇ ਤੇ ਸਾਰਾ ਦਿਸ਼ਾ ਨਿਰਦੇਸ਼ ਲਏ ਸੰਤਾਂ ਮਹਾਂਪੁਰਖਾਂ ਤੋਂ। ਤੇ ਉਸੇ ਦੇ ਸੰਬੰਧ ਦੇ ਵਿੱਚ ਅੱਜ ਅਸੀਂ amritsar ਆਏ ਤਿਆਰੀ ਮੀਟਿੰਗ ਦਾ, ਇੱਥੇ ਤਿਆਰੀਆਂ ਦਾ ਜਾਇਜ਼ਾ ਲੈਣ ਦੇ ਲਈ। ਮੇਰੇ ਨਾਲ ਮੇਰੇ ਸਾਥੀ, ਮੇਰੇ ਦੋਨੋਂ ਤਿੰਨੋਂ ਵੱਡੇ ਭਰਾ ਮਾਨਯੋਗ ਸਰਦਾਰ ਹਰਭਜਨ ਸਿੰਘ ਜੀ ਈਟੀਓ, ਜੋ ਪੀਡਬਲਯੂਡੀ ਮਿਨਿਸਟਰ ਹੈ, ਮਾਨਯੋਗ ਸਰਦਾਰ ਤਰਨਪ੍ਰੀਤ ਸਿੰਘ ਸੋਹਨ ਜੀ, ਜੋ ਆਪਣਾ ਰੂਰਲ ਡਿਵੈਲਪਮੈਂਟ ਤੇ ਟੂਰਿਜ਼ਮ ਦੇ ਮਿਨਿਸਟਰ ਨੇ, ਮਾਨਯੋਗ ਸ਼੍ਰੀ ਦੀਪਕ ਬਾਲੀ ਜੀ, ਜੋ ਸਾਡੇ ਟੂਰਿਜ਼ਮ ਐਂਡ ਕਲਚਰ ਵਿਭਾਗ ਦੇ ਸਲਾਹਕਾਰ ਹਨ, ਤੇ ਸਾਡੇ ਸਾਰਿਆਂ ਦੀ ਰਹਿਨੁਮਾਈ ਕਰਦੇ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਸਾਡੇ ਐਮਐਲਏ ਸਾਹਿਬ ਸ਼ੈਰੀ ਕਲਸੀ ਜੀ, ਜੋ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਵੀ ਨੇ, amritsar ਦਾ ਸਾਰਾ ਪ੍ਰਸ਼ਾਸਨ, ਸੀਪੀ ਸਾਹਿਬ, ਡੀਸੀ ਸਾਹਿਬ, ਸਾਰੇ ਇਸ ਮੀਟਿੰਗ ਦੇ ਵਿੱਚ ਸ਼ਾਮਲ ਸਨ। ਆਪ ਸਭ ਜਾਣਦੇ ਹੋ ਕਿ ਚਾਰ ਨਗਰ ਕੀਰਤਨ ਜਿਹੜੇ ਆ ਉਹ ਆਰੰਭੇ ਜਾ ਰਹੇ ਨੇ 350 ਸਾਲਾਂ ਨੂੰ ਸਮਰਪਿਤ, ਜਿਹਦੇ ਵਿੱਚੋਂ 18 ਨਵੰਬਰ ਨੂੰ ਸ਼੍ਰੀਨਗਰ ਵਿਖੇ ਗੁਰਦੁਆਰਾ ਛੱਟੀ ਪਾਤਸ਼ਾਹੀ ਕੀਰਤਨ ਦਰਬਾਰ ਹੋਊਗਾ ਤੇ 19 ਨਵੰਬਰ ਨੂੰ ਸਵੇਰੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ, ਮਾਨਯੋਗ ਸਾਡੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਮੁੱਖ ਮੰਤਰੀ ਜੰਮੂ ਕਸ਼ਮੀਰ ਤੇ ਨਾਲ ਸਾਰੇ ਸੰਤਾਂ ਮਹਾਂਪੁਰਖਾਂ ਦੀ ਰਹਿਨੁਮਾਈ ਹੇਠ ਜਿਹੜਾ ਨਗਰ ਕੀਰਤਨ ਕਸ਼ਮੀਰ ਤੋਂ, ਸ਼੍ਰੀਨਗਰ ਤੋਂ ਚੱਲੂਗਾ 19 ਨਵੰਬਰ ਨੂੰ ਤੇ ਜੰਮੂ, ਪਠਾਨਕੋਟ, ਹੁਸ਼ਿਆਰਪੁਰ ਹੁੰਦੇ ਹੋਏ 22 ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਨਾਲ ਹੀ ਦੋ ਨਗਰ ਕੀਰਤਨ ਮਾਲਵੇ ਤੋਂ ਆਰੰਭੇ ਜਾ ਰਹੇ ਹੈ। ਇੱਕ ਫਰੀਦਕੋਟ ਤੋਂ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਲੁਧਿਆਣਾ, ਫਤਿਹਗੜ੍ਹ ਸਾਹਿਬ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਦੂਜਾ ਨਗਰ ਕੀਰਤਨ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਬਠਿੰਡਾ, ਸੰਗਰੂਰ, ਪਟਿਆਲੇ ਹੁੰਦੇ ਹੋਏ ਵਾਇਆ ਮੋਹਾਲੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਚੌਥਾ ਨਗਰ ਕੀਰਤਨ ਜਿਹੜਾ ਜੀ ਉਹ ਗੁਰਦਾਸਪੁਰ ਤੋਂ ਜਿਹੜਾ ਹੈ 20 ਨਵੰਬਰ ਨੂੰ ਸਵੇਰੇ 8 ਵਜੇ ਆਰੰਭਿਆ ਜਾਊਗਾ ਗੁਰਦੁਆਰਾ ਬਾਬਾ ਹੀਰਾ ਸਿੰਘ ਜੀ ਦੇ ਸਥਾਨ ਤੋਂ। ਉੱਥੋਂ ਇਸ ਨਗਰ ਕੀਰਤਨ ਦੀ ਜਿਹੜੀ ਸਾਡੇ ਜਿਵੇਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਸਾਡੀ ਡਿਊਟੀ ਲਾਈ ਹੈ, ਅਸੀਂ ਸਾਰੇ, ਚਾਹੇ ਸਾਰੇ ਮੰਤਰੀ ਹੋਈਏ, ਐਮਐਲਏ ਸਾਹਿਬਾਨ ਹੋਈਏ ਜਾਂ ਸਾਰੇ ਅਫਸਰਸ਼ਾਹੀ, ਸਾਡਾ ਕੰਮ ਹੈ ਸੜਕਾਂ ਦੇ ਉੱਤੇ ਜਿਹੜਾ ਹੈ ਕੰਮ ਕਰਨਾ, ਗੁਰੂ ਸਾਹਿਬ ਦੇ ਅਦਬ ਤੇ ਸਤਿਕਾਰ ਨੂੰ ਦੇਖਦੇ ਹੋਏ ਸੇਵਾ ਕਰਨਾ। ਇਸ ਨਗਰ ਕੀਰਤਨ ਦੀ ਜਿਹੜੀ ਅਗਵਾਈ ਹੈ ਜਿਹੜੀ ਉਹ ਸਾਡੇ ਮਾਨਯੋਗ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਤੇ ਨਾਲ ਹੀ ਸਾਰੇ ਸਾਡੇ ਮਾਝੇ ਦੇ ਜਿਹੜੇ ਸੰਤ ਮਹਾਂਪੁਰਖ ਹੈ ਉਹ ਕਰਨਗੇ। ਸਾਡਾ ਕੰਮ ਹੈ ਕਿ ਅਸੀਂ ਬਤੌਰ ਸੇਵਾਦਾਰ ਜੋ ਜੋ ਤਿਆਰੀਆਂ ਉਹ ਕਰਨੀਆਂ। ਉਸੇ ਸੰਬੰਧ 'ਚ ਜਿਹੜਾ ਗੁਰਦਾਸਪੁਰ ਤੋਂ ਚੱਲ ਕੇ ਵਾਇਆ ਧਾਰੀਵਾਲ, ਵਾਇਆ ਬਟਾਲਾ ਹੁੰਦੇ ਹੋਏ, ਵਾਇਆ ਬਾਬਾ ਬਕਾਲਾ ਸਾਹਿਬ ਹੁੰਦੇ ਹੋਏ, ਬਾਬਾ ਬਕਾਲਾ ਸਾਹਿਬ ਜਿੱਥੇ ਗੁਰੂ ਸਾਹਿਬ ਨੇ 26 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ, ਤੇ ਫਿਰ ਸ਼ਾਮ ਨੂੰ ਜੀ ਜਿਹੜਾ ਰਾਤ ਨੂੰ ਹੈ ਸ਼੍ਰੀ amritsar ਸਾਹਿਬ ਵਿਖੇ ਪਹੁੰਚਣਗੇ। ਰਾਤ ਦਾ ਜਿਹੜਾ ਨਿਵਾਸ ਹੈ ਉਹ ਬਾਬਾ ਜੀ ਦੇ ਸਥਾਨ ਤੇ ਹੋਊਗਾ। ਅਗਲੇ ਦਿਨ ਸਵੇਰੇ amritsar ਸਾਹਿਬ ਦੀ ਫੇਰੀ ਕਰਦੇ ਹੋਏ ਵਾਇਆ tarn taran, Goindwal ਸਾਹਿਬ ਜਿਹੜਾ ਹੈ ਜਲੰਧਰ, ਫਿਰ ਕਪੂਰਥਲਾ, ਜਲੰਧਰ, ਜਲੰਧਰ ਤੋਂ ਅੱਗੇ ਫਿਰ ਫਗਵਾੜਾ, ਬੰਗੇ, ਨਵਾਂ ਸ਼ਹਿਰ, ਬਲਾਚੌਰ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ 22 ਤਰੀਕ ਨੂੰ ਪਹੁੰਚ ਜਾਊਗਾ। ਇਸ ਤੋਂ ਅਸੀਂ ਅੱਜ ਸਾਰੇ ਇੱਕ ਇੱਕ ਇੰਚ ਜਿਹੜੀ ਹੈ ਸੜਕਾਂ ਨੇ ਉੱਥੇ ਜੋ ਜੋ ਕੰਮ ਹੋਣ ਵਾਲੇ ਆ ਉਸ ਦੀ ਮੀਟਿੰਗ ਮਾਨਯੋਗ PWD minister ਸਾਹਿਬ ਨਾਲ ਹੀ ਸੀ। ਜਿਹੜੇ ਜਿਹੜੇ ਪੰਚਾਇਤਾਂ ਦੀਆਂ ਸਭ ਨੂੰ ਜਿਹੜਾ ਹੈ ਸੱਦਾ ਜਾਊਗਾ ਸਾਡੇ ਪੰਚਾਇਤ ਮੰਤਰੀ ਜੀ ਵੱਲੋਂ, ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ ਹਰ ਤਰ੍ਹਾਂ ਦੀ ਤਿਆਰੀਆਂ ਦਾ ਜੀ ਜਾਇਜ਼ਾ ਲਿਆ ਤੇ ਨਾਲ ਹੀ amritsar ਸਾਹਿਬ ਤੇ ਬਾਬਾ ਬਕਾਲਾ ਸਾਹਿਬ ਵਿਖੇ ਜਿਹੜੇ ਦੋ ਹੋਰ ਵੱਡੇ ਸਮਾਗਮ ਹੋਣੇ ਆ, ਕੀਰਤਨ ਦਰਬਾਰ ਹੋਣੇ ਆ, ਪਲੱਸ ਦੋਨੋਂ ਸ਼ਹਿਰਾਂ ਦੇ ਵਿੱਚ ਜਿਹੜੀ ਸ਼ਹਾਦਤ ਦੀ ਲੋਅ ਹੈ, ਇੱਕ ਮਿਸਾਲ ਜਿਹੜੀ ਹੈ ਉਹ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ, ਉਹਦੇ ਨਾਲ ਸਾਰਾ ਜਿਹੜਾ ਸ਼ਹਿਰ ਹੈ ਸ਼੍ਰੀ amritsar ਸਾਹਿਬ ਤੇ ਬਾਬਾ ਬਕਾਲਾ ਸਾਹਿਬ ਰੌਸ਼ਨ ਕੀਤਾ ਜਾਊਗਾ। ਤੇ ਨਾਲ ਹੀ ਇੱਕ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਹੈ ਗੋਬਿੰਦਗੜ੍ਹ ਫੋਰਟ, ਉਹਦੀ ਵੀ ਤਰੀਕ ਤੁਹਾਨੂੰ ਦੱਸ ਦੇਵਾਂਗੇ। 1 ਤੋਂ 18 ਨਵੰਬਰ ਦੇ ਵਿੱਚ ਜਿਹੜਾ ਹੈ ਉਹ light and sound show Shri Amritsar Sahib ਵਿਖੇ ਵੀ ਹੋਊਗਾ, tarn taran ਵਿਖੇ ਵੀ ਹੋਊਗਾ ਤੇ ਨਾਲ ਹੀ ਗੁਰਦਾਸਪੁਰ ਵਿਖੇ ਵੀ ਹੋਊਗਾ। ਇਹ ਸਾਰੇ ਸਮਾਗਮਾਂ ਦੇ ਉੱਤੇ ਨਾਲ ਹੀ ਕਿਉਂਕਿ ਸ਼੍ਰੀ amritsar ਸਾਹਿਬ ਗੁਰੂ ਸਾਹਿਬ ਜੀ ਦਾ ਜਨਮ ਸਥਾਨ ਹੈ, ਗੁਰੂ ਕੇ ਮਹਿਲ ਨੂੰ ਜਾਂਦੇ ਜਿਹੜੇ ਰਸਤੇ ਆ ਉੱਥੇ ਕਾਰਪੋਰੇਸ਼ਨ ਨਾਲ ਗੱਲ ਕਰਕੇ ਉਹਨਾਂ ਦਾ ਜਿਹੜਾ ਹੈ ਟੋਟਲ ਜਿਹੜਾ ਹੈ ਤੁਸੀਂ ਕਹਿ ਸਕਦੇ ਹੋ ਉਹਨਾਂ ਦੀ ਖੂਬਸੂਰਤੀ ਜਿਹੜੀ ਹੈ ਵਧਾਈ ਜਾ ਰਹੀ। ਹਾਲਾਂਕਿ ਪੁਰਾਣਾ ਸ਼ਹਿਰ ਹੈ, ਜਗ੍ਹਾ ਤੰਗ ਹੈ, ਪਰ ਜਿੱਦਾਂ ਦੇ ਵੀ ਹੋਇਆ ਉਹਦੇ ਵਿੱਚ ਜੋ ਬੈਸਟ ਕੀਤਾ ਜਾ ਸਕਦਾ। ਤੇ ਮੈਂ ਆਪਣੇ ਕੋਲੋਂ ਵੀ ਆਪਣੇ ਨਿੱਜੀ ਫੰਡ ਚੋਂ 20 ਲੱਖ ਰੁਪਇਆ ਤੇ ਕਾਰਪੋਰੇਸ਼ਨ ਉਹ ਸਾਰਾ ਤਿਆਰ ਕਰ ਲਿਆ, ਉਹਦਾ ਵੀ ਕੰਮ ਅਸੀਂ ਜਲਦੀ ਹੀ ਆਰੰਭਾਂਗੇ। ਉੱਥੇ ਬਹੁਤ ਸੁੰਦਰ ਜਿਹੜੀ ਹੈ ਤਾਂ ਕਿ ਸਾਫ਼ ਸਫਾਈ ਰਵੇ ਗੁਰੂ ਕੇ ਮਹਿਲ ਜਿੱਥੇ ਨੌਵੇਂ ਪਾਤਸ਼ਾਹ ਜੀ ਦਾ ਜਨਮ ਸਥਾਨ ਹੈ। ਤੇ ਹੋਰ ਵੀ ਜਿਹੜੀ ਹੈ ਸਾਰੀ ਟੋਟਲ ਜੋ ਜੋ ਕੰਮ ਹੋਣ ਵਾਲੇ ਉਹ ਸਾਰੇ ਕਾਰਪੋਰੇਸ਼ਨ ਤੇ ਵੱਖ-ਵੱਖ ਅਧਿਕਾਰੀਆਂ ਨੂੰ ਦੱਸਿਆ ਗਿਆ ਤੇ ਹਰ ਸੰਭਵ ਜੋ ਤਿਆਰੀ ਹੈ ਉਹ ਕੀਤੀ ਜਾ ਰਹੀ ਹੈ। ਤਾਂ
ਬੈਂਸ ਸਾਹਿਬ, ਜਿਵੇਂ ਤੁਸੀਂ ਖੁਦ ਗਰਾਊਂਡ ਤੇ ਉਤਰੇ ਸੀਗੇ, ਜਥੇਦਾਰ ਸਾਹਿਬ ਵੱਲੋਂ ਜੋ ਹੁਕਮ ਹੋਇਆ ਸੀਗਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਕਿਹੜੀਆਂ ਕਿਹੜੀਆਂ ਕਮੀਆਂ ਤੁਸੀਂ ਦੇਖੀਆਂ ਕਿ ਵਾਕਈ ਉਹ ਕਮੀਆਂ ਸੀਗੀਆਂ, ਤੁਸੀਂ ਖੁਦ ਉਹ ਲਿਫਾਫੇ ਚੱਕਦੇ ਨਜ਼ਰ ਆਏ ਸੀਗੇ?
ਜੀ, ਦੇਖੋ ਸਫਾਈ ਦਾ ਇਸ਼ੂ ਹੈ ਜੀ। ਬਾਬਾ ਜੀ ਨੇ ਵੀ ਅੱਜ ਧਿਆਨ ਚ ਲਿਆ ਕਿ ਸ਼ਾਮ ਨੂੰ ਕਈ ਵਾਰੀ ਲਾਈਟਾਂ ਨਹੀਂ ਚੱਲਦੀਆਂ ਹੁੰਦੀਆਂ, ਉਹ ਵੀ ਸਪੈਸ਼ਲ ਐਕਸੀਅਨ ਹੁਣੀ ਡਿਪਿਊਟ ਕਰਤਾ ਤਾਂ ਕਿ ਕੋਈ ਵੀ ਇੱਦਾਂ ਦੀ ਸਟਰੀਟ ਲਾਈਟ ਨਾ ਹੋਵੇ ਜਾਂ ਜਿੱਥੋਂ ਵੀ ਕੋਈ ਇੱਦਾਂ ਦੀ, ਕਿਉਂਕਿ ਅੱਜ ਕੱਲ੍ਹ ਹੁਣ ਦਿਨ ਵੀ ਛੋਟੇ ਹੋ ਰਹੇ ਆ ਤੇ ਬਹੁਤ ਜਲਦ 6, 6:30 ਵਜੇ ਹਨੇਰਾ ਹੋ ਜਾਂਦਾ, ਤਾਂ ਉਹ ਵਾਲੀ ਬਾਬਾ ਜੀ ਨੇ ਉਹ ਵੀ ਧਿਆਨ 'ਚ ਲੈ ਕੇ ਆਏ ਆ। ਤੇ ਨਾਲ ਨਾਲ ਬਹੁਤ ਸਾਰੀ ਸੜਕਾਂ ਦੇ ਜਿਹੜੀ ਹੈ ਇਸ ਵਕਤ ਹਾਲਤ ਹਜੇ ਵੀ, ਤਾਂ ਅਸੀਂ 5 ਨਵੰਬਰ ਟਾਈਮ ਦਿੱਤਾ ਡਿਪਾਰਟਮੈਂਟਸ ਨੂੰ, ਪਰ ਮੈਂ ਤੁਹਾਡੇ ਸਭ ਤੋਂ 5 ਦਿਨ ਹੋਰ ਲੈਂਦਾ। ਬਾਈ 10 ਨਵੰਬਰ ਸਾਡੀਆਂ ਸਾਰੀਆਂ ਸੜਕਾਂ ਚਾਰੋਂ ਨਗਰ ਕੀਰਤਨ ਵਾਲੀਆਂ ਤੇ ਜੋ ਵੀ ਸਾਰੀਆਂ ਜਿਹੜੀਆਂ ਹਨ ਅਪ ਟੂ ਮਾਰਕ ਹੋਣਗੀਆਂ। ਸਾਰੀ ਸਫਾਈ, ਜਿੱਥੋਂ ਜਿੱਥੋਂ ਗੁਰੂ ਸਾਹਿਬ ਜੀ ਨੇ ਗੁਜ਼ਰਨਾ, ਨਗਰ ਕੀਰਤਨ ਨੇ ਗੁਜ਼ਰਨਾ, ਉਹਦੇ ਸਾਰੀਆਂ ਸੜਕਾਂ ਜਿਹੜੀਆਂ ਪਾਣੀਆਂ ਨਾਲ ਧੋਤੀਆਂ ਜਾਣਗੀਆਂ, ਸਾਈਡਾਂ ਤੇ ਚੋਨਾ, ਕਿਤੇ ਕੋਈ ਪੂਰਾ ਜਿੰਨਾ ਅਦਬ ਸਤਿਕਾਰ। ਤੇ ਨਾਲ ਹੀ ਪੰਜਾਬ ਪੁਲਿਸ ਵੱਲੋਂ ਜਿਹੜਾ ਹੈ ਗਾਰਡ ਆਫ ਆਨਰ, ਜਦੋਂ ਗੁਰਦਾਸਪੁਰ ਤੋਂ ਨਗਰ ਕੀਰਤਨ ਆਰੰਭੇ ਜਾਣਗੇ ਉੱਥੇ ਵੀ, ਫਿਰ ਬਾਬਾ ਬਟਾਲੇ ਵੀ ਤੇ ਬਾਬਾ ਬਕਾਲਾ ਸਾਹਿਬ ਵੀ, ਤੇ ਫਿਰ amritsar ਤੋਂ ਜਦੋਂ ਅਗਲੇ ਦਿਨ ਨਗਰ ਕੀਰਤਨ ਦੁਬਾਰਾ ਜਿਹੜਾ ਆਰੰਭੇ ਜਾਊਗਾ ਉੱਥੇ ਵੀ ਜਿਹੜੇ ਗਾਰਡ ਆਫ ਆਨਰ ਵੀ ਦਿੱਤੇ ਜਾਣਗੇ। ਤੇ ਨਾਲ ਹੀ ਏਅਰਪੋਰਟ ਤੋਂ ਜਿਹੜੀ ਰੋਡ ਆਉਂਦੀ ਉਹਨਾਂ ਤੇ ਵੀ ਮਿਸ਼ਾਲਾਂ, ਤਾਂ ਕਿ ਜਿਹੜੀ ਸੰਗਤ ਜਿਹੜੀ ਹੈ ਉਹ ਵਿਦੇਸ਼ ਤੋਂ ਆ ਰਹੀ ਹੈ, ਦੇਸ਼ ਦੇ ਬਾਕੀ ਹਿੱਸਿਆਂ ਤੋਂ ਆ ਰਹੀ ਹੈ, ਉੱਥੇ ਵੀ।
ਇਹ ਨਗਰ ਕੀਰਤਨ ਤੱਕ ਹੀ ਸੀਮਤ ਰਹੇਗਾ ਜਾਂ ਅੱਗੇ ਵੀ ਇਹ ਮੁਹਿੰਮ ਤੁਹਾਡੀ ਜਾਰੀ ਰਹੇਗੀ ਜੀ?
ਬਿਲਕੁਲ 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 ਜੀ, ਅਸੀਂ ਬਹੁਤ ਜਲਦੀ ਜਿਹੜੇ ਹੈ ਪੰਜੋਂ ਤਖਤਾਂ ਦੇ ਜਥੇਦਾਰ ਸਾਹਿਬਾਨ, ਮੇਰੀ ਅੱਜ ਸਵੇਰੇ ਵੀ ਜਥੇਦਾਰ ਸਾਹਿਬ ਨਾਲ ਗੱਲ ਹੋਈ ਹੈ, ਸਾਰੇ SGPC ਨੂੰ ਵੀ ਜੀ ਬਿਲਕੁਲ ਸੱਦਾ ਵੀ ਦੇਵਾਂਗੇ ਤੇ ਹੋਰ ਵੀ ਜੋ ਵੀ ਉਹ ਸਾਡੀ ਡਿਊਟੀ ਲਾਉਂਦੇ ਨੇ ਉਹ ਸਾਡਾ ਦੇਖੋ ਜਿਵੇਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਉਸੇ ਕਰਕੇ ਦੇਵਾਂਗੇ। ਅਨੰਦਪੁਰ ਸਾਹਿਬ ਵਿਖੇ ਵੀ ਉਹਨਾਂ ਵੱਲੋਂ ਚਿੱਠੀ ਆਈ ਸੀ ਕਿ ਟੈਂਟ ਸਿਟੀ ਹੋਰ ਵਧਾਈ ਜਾਵੇ, ਵਧਾਈ ਹੈ। ਜੋ ਵੀ ਦਿਸ਼ਾ ਨਿਰਦੇਸ਼ ਜਾਂ ਜੋ ਵੀ ਹੁਕਮ ਜਥੇਦਾਰ ਸਾਹਿਬ ਕਰਨਗੇ ਜਾਂ SGPC ਕਰੂਗੀ, ਅਸੀਂ ਉਹਦੇ ਤੇ ਵਚਨ।
ਅਗਵਾਈ ਅਕਾਲ ਤਖਤ ਸਾਹਿਬ ਦੀ ਹੋਏਗੀ।
ਬਿਲਕੁਲ ਬਿਲਕੁਲ ਜੀ, ਵੈਸੇ ਅਗਵਾਈ ਅਕਾਲ ਤਖਤ ਸਾਹਿਬ ਦੀ।
ਅਨੰਦਪੁਰ ਸਾਹਿਬ ਸਟੇਜ ਅਲੱਗ ਹੋਏਗੀ ਜਾਂ ਇੱਕ ਹੀ ਸਟੇਜ?
ਨਹੀਂ, ਦੇਖੋ ਤੁਸੀਂ ਇਦਾਂ ਦੇ ਸਵਾਲ ਪੁੱਛ ਕੇ ਨਾ ਕਰੋ, ਸਾਡਾ ਕੰਮ ਇਹ ਹੈ ਜੀ ਜਿਹੜੇ ਦੇਖੋ ਨਹੀਂ ਦੇਖੋ ਜੀ, ਸਟੇਜ ਖਾਲਸੇ ਦੀ ਇੱਕੋ ਹੀ ਹੈ ਜੀ, ਉਹ ਤਖਤ ਹੈ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ, ਗੁਰਦੁਆਰਾ ਸੀਸਗੰਜ ਸਾਹਿਬ ਹੀ ਹੈ, ਉਹੀ ਅਸਥਾਨ ਹੈ ਜੀ।
ਨਹੀਂ ਨਹੀਂ, ਸਮਾਗਮ ਤਾਂ ਦੇਖੋ ਜੀ, ਇਹ ਤਾਂ ਸਮਾਗਮ ਇਕੱਠੇ ਹੋਣਗੇ ਜਾਂ ਅਲੱਗ-ਅਲੱਗ ਹੋਣਗੇ?
ਅੱਜ ਵੀ ਸਵੇਰੇ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਪਿੰਦਰਪਾਲ ਸਿੰਘ ਜੀ ਨੇ ਸਾਰੇ ਪੰਥ ਨੂੰ, ਜਿਹੜੀ ਕੌਮ ਨੂੰ ਅਪੀਲ ਕੀਤੀ ਹੈ, ਜਿਹੜਾ ਹੈ ਇੱਕੋ ਹੀ ਅਸਥਾਨ ਹੈ ਗੁਰਦੁਆਰਾ ਸੀਸਗੰਜ ਸਾਹਿਬ। ਉਸ ਦੇ ਨਾਲ ਨਾਲ ਅਸੀਂ ਬਹੁਤ ਸਾਰੇ ਜਿਹੜੇ ਹੋਰ ਸਮਾਗਮ ਹੈ, ਜਿਵੇਂ ਵਿਧਾਨ ਸਭਾ ਸੈਸ਼ਨ ਹੋ ਰਿਹਾ, ਸਰਵ ਧਰਮ ਸੰਮੇਲਨ ਹੋ ਰਿਹਾ, ਸਾਰੇ ਧਰਮਾਂ ਦੇ ਜਿਹੜੇ ਮਹਾਂਪੁਰਖ, ਸੰਤ ਮਹਾਂਪੁਰਖ ਨੇ, ਕਿਉਂਕਿ ਗੁਰੂ ਤੇਗ ਬਹਾਦਰ ਜੀ ਇਕੱਲੇ ਸਿੱਖਾਂ ਦੇ, ਉਹਨਾਂ ਨੇ ਜੋ ਸ਼ਹਾਦਤ ਦਿੱਤੀ ਹੈ ਉਹ ਮਾਨਵਤਾ ਲਈ ਦਿੱਤੀ ਹੈ। ਹਿਊਮਨ ਰਾਈਟਸ ਦੀ ਸਭ ਤੋਂ ਵੱਡੀ ਮਿਸਾਲ ਸ਼੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ। ਤਾਂ ਵੱਖ-ਵੱਖ ਧਰਮਾਂ ਦੇ ਜਿਹੜੇ ਅਸੀਂ ਉਹਨਾਂ ਨੂੰ ਇਨਵਾਈਟਸ ਕਰ ਰਹੇ ਹਾਂ, ਮਾਨਯੋਗ ਮੁੱਖ ਮੰਤਰੀ ਸਾਹਿਬ ਹੋਰ ਵੀ ਬਹੁਤ ਸਾਰੇ ਡਿਗਨਿਟਰੀਜ਼ ਨੂੰ ਇਨਵਾਈਟ ਕਰ ਰਹੇ ਹਾਂ। ਤਾਂ ਇੱਕ ਸਰਬੱਤ ਦਾ ਭਲਾ ਇਕੱਤਰਤਾ ਵੀ ਹੋ ਰਹੀ ਹੈ। ਤਾਂ ਬਹੁਤ ਸਾਰੇ ਸਮਾਗਮ ਹੈ, ਜੋ ਡਰੋਨ ਸ਼ੋਅ ਹੈ, ਤਾਂ ਸਾਰਿਆਂ ਲਈ ਪੂਰੇ ਅਨੰਦਪੁਰ ਸਾਹਿਬ ਦੇ ਵਿੱਚ ਅਸੀਂ ਇੱਕ ਟੈਂਟ ਸਿਟੀ ਬਣਾ ਰਹੇ ਹਾਂ ਜਿਹਦਾ ਨਾਮ ਚੱਕ ਨਾਨਕੀ ਰੱਖ ਰਹੇ ਹਾਂ। ਫਿਰ ਭਾਈ ਮਤੀ ਦਾਸ ਨਿਵਾਸ ਹੈ, ਭਾਈ ਸਤੀ ਦਾਸ ਨਿਵਾਸ ਹੈ, ਬਹੁਤ ਸਾਰੀ ਤਿਆਰੀਆਂ ਜੀ ਪੂਰੇ ਅਨੰਦਪੁਰ ਸਾਹਿਬ 'ਚ ਵੱਖ-ਵੱਖ ਇੱਕੋ ਸਮੇਂ ਤੇ ਬਹੁਤ ਸਾਰੇ ਸਮਾਗਮ ਚੱਲਦੇ ਰਹਿਣਗੇ।
ਇੱਕ amritsar
ਮੈਂ ਸਾਹਿਬ, ਦਿੱਲੀ ਤੋਂ ਵੀ ਪ੍ਰੋਗਰਾਮ ਬਣਿਆ ਕੋਈ ਦਿੱਲੀ?
ਦਿੱਲੀ ਵਿਖੇ ਵੀ ਜੀ ਜਿਹੜਾ ਹੈ 25 ਅਕਤੂਬਰ ਨੂੰ, ਬਲਕਿ ਸਮਾਗਮਾਂ ਦੀ ਜਿਹੜੀ ਰਸਮੀ ਸ਼ੁਰੂਆਤ ਹੀ ਹੈ ਉਹ ਦਿੱਲੀ ਤੋਂ ਹੋ ਰਹੀ ਹੈ। 25 ਅਕਤੂਬਰ ਨੂੰ ਸਵੇਰੇ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਂਕ ਦਿੱਲੀ ਵਿਖੇ ਅਰਦਾਸ ਕਰਕੇ ਮਾਨਯੋਗ ਮੁੱਖ ਮੰਤਰੀ ਸਾਹਿਬ, ਤੇ ਸ਼ਾਮ ਨੂੰ ਜਿਹੜਾ ਹੈ ਰਕਾਬਗੰਜ, ਗੁਰਦੁਆਰਾ ਰਕਾਬਗੰਜ ਸਾਹਿਬ ਕੀਰਤਨ ਸਮਾਗਮ ਹੋਣਗੇ।
ਸਰ, ਕੂੜੇ ਦੇ amritsar 'ਚ ਬਹੁਤ ਢੇਰ ਲੱਗੇ ਨੇ, ਇਹਦੀ ਲਿਫਟਿੰਗ ਦਾ ਸਰ ਉਹਨਾਂ ਸੋਚਿਆ ਜੀ?
ਬਿਲਕੁਲ ਜੀ।
ਸਰ, ਇਹਦੇ ਨਾਲ ਹੀ ਐਡ ਆਨ ਹੈ, ਮੈਂ ਪੁੱਛਣਾ ਚਾਹ ਰਿਹਾ ਸੀਗਾ, ਮੇਰੇ ਸਹਿਯੋਗੀ ਨੇ ਇਹ ਸਿਰਫ ਨਗਰ ਕੀਰਤਨ ਤੱਕ ਹੀ ਇਹ ਸਫਾਈ ਮੁਹਿੰਮ ਰਹੇਗੀ ਜਾਂ ਅੱਗੇ ਵੀ ਰਹੇਗੀ?
ਦੋ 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 ਚੀਜ਼ਾਂ ਨੇ ਜੀ।
ਹੁੰਦਾ ਕਿ ਉਹ ਸਿਰਫ ਗੁਰਪੁਰਬ ਤੱਕ ਹੀ ਸੀਮਤ ਰਹਿੰਦਾ ਹੈ।
ਦੋ ਮੇਰੀ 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 ਬੇਨਤੀ ਹੈ, ਦੋ ਚੀਜ਼ਾਂ ਜੀ।
ਤੁਸੀਂ ਪੱਕੀ ਡਿਊਟੀ ਲਗਾਓਗੇ?
ਉਹਦੇ ਲਈ ਸਾਡੇ ਜਿਹੜੀ ਲੋਕਲ ਲੀਡਰਸ਼ਿਪ ਹੈ, ਉਹ ਸਾਡੀ ਜਿਹੜੀ ਟੀਮ, ਮੇਰੀ ਜੋ ਸਾਡੀ ਡਿਊਟੀ ਹੈ ਕਿ 350 ਸਾਲਾਂ ਅਸੀਂ ਬਹੁਤ ਸ਼ਿੱਦਤ ਨਾਲ ਤੇ ਉਹਨੂੰ ਜਿਵੇਂ ਤੁਸੀਂ ਕਹਿ ਸਕਦੇ ਹੋ ਕਿ we are trying to give our best, ਦਿਨ ਰਾਤ ਇੱਕ ਕਰਕੇ ਜੋ ਸਭ ਤੋਂ ਹਾਈਐਸਟ ਸਤਿਕਾਰ ਹੈ ਜੀ, ਅਸੀਂ ਉਹ ਦੇਣ ਦੀ ਜਿਹੜੀ ਹੈ ਕੋਸ਼ਿਸ਼ ਕਰ ਰਹੇ ਹਾਂ।
ਜੀ ਸਰ।
ਉਹਦੇ ਲਈ ਦਿਨ ਰਾਤ ਲੱਗੇ ਹਾਂ। ਤੇ ਆਪ ਸਭ ਦਾ ਵੀ ਮੈਂ ਅੱਜ ਵੀ ਦੇਖ ਰਿਹਾ ਕਿ ਤੁਸੀਂ ਇੰਨੀ ਵੱਡੀ ਤਾਦਾਦ 'ਚ ਸਾਰਾ ਮੀਡੀਆ ਆਇਆ, ਆਪ ਸਭ ਦੇ ਵੀ ਸਹਿਯੋਗ ਦੀ ਲੋੜ ਹੈ।
ਸਰ, ਇੱਕ ਸਵਾਲ ਹੋਰ ਜੀ ਸਰ।
ਲੇਕਿਨ amritsar ਦਾ ਕੂੜਾ ਲਿਫਟਿੰਗ ਨਹੀਂ ਹੋ ਰਿਹਾ।
ਬਿਲਕੁਲ ਕਰਾਵਾਂਗੇ ਜੀ।
ਸਰ, ਇੱਕ ਸਵਾਲ ਹੋਰ ਜੀ, ਆਏ ਦਿਨ ਹਥਿਆਰ ਔਰ ਹੈਂਡ ਗ੍ਰਨੇਡ ਫੜੇ ਜਾ ਰਹੇ, ਸੁਰੱਖਿਆ ਦੇ ਪ੍ਰਬੰਧ ਕਿਸ ਤਰ੍ਹਾਂ ਦਾ ਹੁੰਦਾ?
ਟੋਟਲ ਜਿਹੜਾ ਹੈ, ਮੈਂ ਫਿਰ ਆਪ ਜੀ ਨੂੰ ਕਰੂੰਗਾ ਕਿ ਜਿਹੜਾ ਆਪਾਂ ਚਾਹੁੰਦੇ ਹਾਂ ਕਿ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਬਹੁਤ ਵੱਡੀ ਹੈ ਤੇ amritsar ਜ਼ਿਲ੍ਹੇ ਨੂੰ ਮਾਣ ਹੈ ਕਿ ਗੁਰੂ ਸਾਹਿਬ ਦਾ ਜਨਮ ਵੀ ਇੱਥੇ ਹੋਇਆ ਸੀ ਤੇ ਬਾਬਾ ਬਕਾਲਾ ਸਾਹਿਬ ਜਿੱਥੇ ਗੁਰੂ ਸਾਹਿਬ ਨੇ ਭਗਤੀ ਕੀਤੀ ਹੈ ਇੰਨਾ ਲੰਬਾ ਸਮਾਂ, ਆਪਾਂ ਉਹਦੇ ਤੱਕ ਸੀਮਿਤ ਰੱਖੀਏ। ਹਰ ਤਰ੍ਹਾਂ ਦੇ ਪੁਖਤੇ ਸਿਕਿਉਰਿਟੀ ਪ੍ਰਬੰਧ ਵੀ ਪੰਜਾਬ ਪੁਲਿਸ ਵੱਲੋਂ ਕੀਤੇ ਜਾਣ।
ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਕੋਈ ਸੱਦਾ?
ਦੇਖੋ, ਇਹ ਮੇਰੇ ਮਾਨਯੋਗ ਮੁੱਖ ਮੰਤਰੀ, ਮੈਂ ਤੁਹਾਨੂੰ ਆਪ ਹੀ ਕਹਿਤਾ, ਬਹੁਤ ਸਾਰੇ ਨੈਸ਼ਨਲ ਐਂਡ ਇੰਟਰਨੈਸ਼ਨਲ ਲੈਵਲ ਦੇ ਡਿਗਨਿਟਰੀਜ਼ ਨੂੰ ਇਨਵਾਈਟ ਜਾਣਗੇ, ਪਰ ਉਹ ਜਿਹੜੇ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜਾਣਗੇ। ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਦੱਸਾਂਗੇ ਜੀ।